ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ, ਤੁਹਾਨੂੰ ਅੱਜ ਕਥਾ ਸੁਣਾਉਂਦੇ ਆ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ। ਵੀ ਆਪਾਂ ਕਹਿੰਦੇ ਆ ਵੀ ਸਤਿਗੁਰਾਂ ਜੀ ਨੇ ਅੱਖਾਂ ਦੇ ਵਿੱਚੋਂ ਇੰਝ ਨਹੀਂ ਛੁੱਟੀ ਜਮਾਂ ਹੀ, ਪਰ ਕੋਈ ਦਿਨ ਤਾਂ ਐਸਾ ਆਇਆ ਹੀ ਹੋਵੇਗਾ ਜਦੋਂ ਅੱਖ ਚੋਂ ਇੰਝ ਡਿੱਗੀ ਹੋਵੇਗੀ। ਆਪਾਂ ਨਾ ਤਾਂ ਇਸ ਤਰ੍ਹਾਂ ਦਾ ਕੋਈ ਬਾਦਸ਼ਾਹ ਗੁਰੂ ਹੋ ਸਕਦਾ, ਨਾ ਸਿਪਾਹੀ ਗੁਰੂ, ਨਾ ਸੰਤ ਮਹੰਤ। ਸਾਰਾ ਕੁਛ ਗੁਰੂ ਗੋਬਿੰਦ ਸਿੰਘ ਮਹਾਰਾਜ, ਗੁਰੂ ਵੀ ਆਪੇ, ਚੇਲੇ ਵੀ ਆਪੇ ਹੀ। ਐਡੀਆਂ ਵੱਡੀਆਂ ਪਦਵੀਆਂ ਆਮ ਕਿਸੇ ਦੇ ਕਿਸੇ ਦੇ ਵਿੱਚ ਵੀ ਹੈ ਨਹੀਂ, ਐਡੀਆਂ ਵੱਡੀਆਂ ਪਦਵੀਆਂ ਜਿਹੜੀਆਂ ਜਿੱਡੀਆਂ ਪਦਵੀਆਂ ਮਹਾਰਾਜ ਸੱਚੇ ਪਾਤਸ਼ਾਹ ਦੇ ਵਿੱਚ ਸੀਗੀਆਂ। ਸਾਧ ਸੰਗਤ, ਹੁਣ ਕਹਿ ਲੈਣਾ ਨੌ ਸਾਲ ਦੀ ਉਮਰ ਹੋਵੇ, ਕਦੇ ਕਸ਼ਮੀਰ ਦੇ ਪੰਡਤ ਬਹਿ ਗਏ ਆ ਕੇ। ਨੌਵੇਂ ਪਾਤਸ਼ਾਹ ਜੀ ਸਿੰਘਾਸਨ 'ਤੇ ਬੈਠੇ ਆ, ਦਸਵੇਂ ਪਾਤਸ਼ਾਹ ਛੋਟੇ ਜਿਹੇ ਸੀ, ਖੇਡਦੇ ਖੇਡਦੇ ਆਏ। ਕਹਿਣ ਲੱਗੇ, ਪਿਤਾ ਜੀ ਇਹ ਕੀ ਗੱਲ ਹੈ, ਇਹ ਕੀ ਕਹਿ ਰਹੇ ਹੈ, ਇਹ ਕੌਣ ਆ, ਕਿੱਥੋਂ ਆਏ ਆ, ਕੀ ਕੰਮ ਆ ਇਹਨਾਂ ਨੂੰ? ਇੰਨੇ ਸਵਾਲ ਕਰਤੇ ਨੌ ਸਾਲ ਦੇ ਬੱਚੇ ਨੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ, ਅਤੇ ਨਾਲੇ ਵਿੱਚ ਗੋਦ ਦੇ ਵਿੱਚ ਬਹਿ ਗਏ। ਦੱਸੋ। ਮਹਾਰਾਜ ਕਹਿਣ ਲੱਗੇ, ਬੇਟਾ ਇਹ ਕਸ਼ਮੀਰ ਦੇ ਪੰਡਤ ਆ, ਜਿਹੜੇ ਆਪਣੇ ਦਿੱਲੀ ਦਾ ਬਾਦਸ਼ਾਹ ਨਾ ਔਰੰਗਜ਼ੇਬ, ਬਹੁਤ ਅੱਤਿਆਚਾਰ ਕਰ ਰਿਹਾ, ਹਿੰਦੂਆਂ ਨੂੰ ਜਬਰੀ ਮੁਸਲਮਾਨ ਬਣਾ ਰਿਹਾ। ਇਹ ਆਏ ਆ ਵੀ ਸਾਡੀ ਹਿਫਾਜ਼ਤ ਕਰੋ, ਸਾਡੀ ਰੱਖਿਆ ਕਰੋ, ਨਹੀਂ ਤਾਂ ਸਾਨੂੰ ਸਾਰਿਆਂ ਨੂੰ ਮੁਸਲਮਾਨ ਬਣਾ ਦੇਣਗੇ। ਅਸੀਂ ਮੁਸਲਮਾਨ ਨਹੀਂ ਬਣਨਾ, ਅਸੀਂ ਹਿੰਦੂ ਹਾਂ। ਆਹ ਹਿੰਦੂਆਂ ਨੂੰ ਵੀ ਗੱਲਾਂ ਇਹ ਸੁਣ ਲੈਣੀਆਂ ਚਾਹੀਦੀਆਂ ਸਾਧ ਸੰਗਤ। ਅਤੇ ਜਦੋਂ ਦਸਵੇਂ ਪਾਤਸ਼ਾਹ ਜੀ ਨੇ ਦੱਸੀਆਂ ਨਾ ਬੱਚੇ ਦੇ ਰੂਪ ਦੇ ਵਿੱਚ ਸਤਿਗੁਰ ਜੀ ਨੇ, ਕਹਿੰਦਾ ਇਹ ਕਹਿੰਦੇ ਵੀ ਸਾਡਾ ਦੀਨ ਧਰਮ ਬਚਾਓ। ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਪਿਤਾ ਜੀ ਦੱਸੋ ਫਿਰ ਬਚੂ ਕਿਵੇਂ? ਮਹਾਰਾਜ ਕਹਿੰਦੇ ਬਚੂ ਤਾਂ ਜੇ ਕੋਈ ਇਹਨਾਂ ਲਈ ਧਰਮ ਦੇ ਲੇਖੇ ਕੋਈ ਆਪਣਾ ਸੀਸ ਲਾਵੇ, ਬਲੀਦਾਨ ਦੇਵੇ, ਸੀਸ ਦਾ ਕੋਈ ਸਿੱਧ ਪੁਰਸ਼।
ਹੁਣ ਨੌ ਸਾਲ ਦੀ ਉਮਰ ਦੇ ਵਿੱਚ ਕੋਈ ਕਹਿ ਦੂ ਇਹੋ ਜਿਹਾ ਬੱਚਾ ਆਪਦੇ ਪਿਤਾ ਨੂੰ? ਮਹਾਰਾਜ ਕਹਿੰਦਾ ਤੁਹਾਡੇ ਨਾਲੋਂ ਵੱਡੇ ਸਿੱਧ ਪੁਰਸ਼ ਕੌਣ ਹੋ ਸਕਦੇ ਆ? ਤੁਸੀਂ ਸਿੱਧ ਪੁਰਸ਼ ਆ, ਕੋਈ ਗੱਲ ਨਹੀਂ ਜੇ ਕਹਿੰਦੇ ਆ ਦੀਨ ਧਰਮ ਬਚਾਓ। ਸਤਿਗੁਰੂ ਜੀ ਨੇ ਥਾਪੀ ਦਿੱਤੀ, ਕਹਿੰਦੇ ਸ਼ਾਬਾਸ਼ ਬੇਟਾ ਸ਼ਾਬਾਸ਼, ਹੁਣ ਸਾਨੂੰ ਪਤਾ ਲੱਗ ਗਿਆ ਵੀ ਗੱਦੀ ਤੂੰ ਮਗਰੋਂ ਸਾਂਭ ਲੇਗਾ। ਸਤਿਗੁਰੂ ਜੀ ਨੇ ਉਹਨਾਂ ਪੰਡਤਾਂ ਨੂੰ ਕਹਿੰਦਾ ਵੀ ਜਾਓ ਜਾ ਕੇ ਕਹਿ ਦਿਓ ਔਰੰਗਜ਼ੇਬ ਨੂੰ ਅਤੇ ਉਹਦੇ ਬੰਦਿਆਂ ਨੂੰ ਵੀ ਸਾਡੇ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਆ, ਅਨੰਦਪੁਰ ਸਾਹਿਬ ਦੇ ਵਿੱਚ ਰਹਿੰਦੇ ਆ, ਉਹਨਾਂ ਨੂੰ ਬਣਾ ਲਓ ਮੁਸਲਮਾਨ, ਅਸੀਂ ਸਾਰੇ ਹੀ ਬਣ ਜਾਂਗੇ। ਹੁਣ ਸਾਧ ਸੰਗਤ ਮੁਸਲਮਾਨਾਂ ਨੇ ਪਤਾ ਕੀ ਕਰਿਆ? ਮੁਸਲਮਾਨਾਂ ਨੇ ਸੋਚਿਆ ਹੁਣ ਇੱਥੇ ਕਹਿੰਦੇ ਵੀ ਆਪਾਂ ਯਾਰ ਇੰਨਿਆਂ ਨੂੰ ਆਪਾਂ ਨੂੰ ਕੀ ਲੋੜ ਆ ਕਿਸੇ ਦੇ ਰੰਦਾ ਫੇਰਦੇ ਆ, ਕਿਸੇ ਨੂੰ ਤਲਵਾਰ ਥੱਲੇ ਕਰਦੇ ਆ, ਕਿਸੇ ਨੂੰ ਕੁੱਟਦੇ ਆ, ਕਿਸੇ ਨੂੰ ਮਾਰਦੇ ਆ, ਕਿਸੇ ਨੂੰ ਕਿਵੇਂ ਗੱਲਾਂ ਕਰਦੇ ਆ, ਕਿਸੇ ਨੂੰ ਭਰਮਾਉਂਦੇ ਆ, ਅਤੇ ਆਪਾਂ ਜੇ ਇੱਕ ਨੂੰ ਹੀ ਕਰ ਲਈਏ ਸਾਰੇ ਹੀ ਹੋ ਜਾਣਗੇ। ਹੁਣ ਔਰੰਗਜ਼ੇਬ ਨੂੰ ਤਾਂ ਇਉਂ ਸੀ ਵੀ ਜਦੋਂ ਗੁਰੂ ਤੇਗ ਬਹਾਦਰ ਕਰ ਲਿਆ ਆਪਾਂ ਦੀਨ ਧਰਮ ਤੋਂ ਪਾਸੇ ਅਤੇ ਸਾਰਿਆਂ ਨੇ ਹੋ ਹੀ ਜਾਣਾ। ਚਲੋ ਜੀ, ਉਹ ਕਹਿੰਦੇ ਠੀਕ ਆ ਸਾਨੂੰ, ਔਰੰਗਜ਼ੇਬ ਵੀ ਕਹਿੰਦਾ ਵੀ ਠੀਕ ਆ ਸਾਨੂੰ। ਹੁਣ ਸਾਧ ਸੰਗਤ ਵਾਰੰਟ ਕੱਢਤੇ ਨੌਵੇਂ ਪਾਤਸ਼ਾਹ ਦੇ ਔਰੰਗਜ਼ੇਬ ਨੇ। ਗੁਰੂ ਪਾਤਸ਼ਾਹ ਹੁਣ ਕੁਛ ਦਿਨ ਸੰਗਤਾਂ ਆਉਂਦੀਆਂ ਜਾਂਦੀਆਂ ਸੀ ਵਾਹਲੀਆਂ ਅਨੰਦਪੁਰ ਸਾਹਿਬ 'ਚ ਉਪਦੇਸ਼ ਲੈਣ। ਉਹਨਾਂ ਨੂੰ ਉਪਦੇਸ਼ ਦਿੰਦਿਆਂ ਨੂੰ ਥੋੜ੍ਹਾ ਜਿਹਾ ਟਾਈਮ ਲੱਗ ਗਿਆ। ਉਹਨੇ ਆਖਿਆ ਵੀ ਜਾਣ ਕੇ ਨਹੀਂ ਆਉਂਦਾ, ਕਹਿ ਤਾਂ ਬੈਠਾ ਹੁਣ ਮਰਨਾ ਬਹੁਤ ਔਖਾ ਹੈ, ਆਵੇ ਫਿਰ ਦਿੱਲੀ। ਸਤਿਗੁਰੂ ਜੀ ਪੰਜਾਂ ਸਿੰਘਾਂ ਨੂੰ ਨਾਲ ਲੈ ਕੇ ਤੁਰ ਪਏ। ਤੁਰਦੇ ਆ ਉੱਧਰੋਂ ਹੁਣ ਕਿਉਂਕਿ ਤੁਰ ਕੇ ਜਾਣਾ, ਪੜਾਓ ਪੜਾਈ ਜਾਣਾ ਹੈ, ਪੰਜ ਛੇ ਦਿਨ ਲੱਗਦੇ ਹੀ ਆ ਸਾਧ ਸੰਗਤ ਤੁਰ ਕੇ ਜਾਣ ਨੂੰ, ਛੇ ਬਾਹਲੇ ਦਿਨ ਹੀ ਲੱਗ ਜਾਂਦੇ ਆ, ਸੱਤ ਦਸ ਦਿਨ ਹੀ ਲੱਗ ਜਾਂਦੇ ਆ ਨਾ ਦਿੱਲੀ ਜਾਣ ਨੂੰ। ਚੱਲ ਚਾਰ ਤਿੰਨ ਚਾਰ ਦਿਨ ਲੱਗਣਗੇ ਹਾਂ ਦਿੱਲੀ ਨੂੰ। ਅਤੇ ਸਾ ਸਾਧ ਸੰਗਤ ਸਤਿਗੁਰੂ ਤੁਰ ਕੇ ਜਾਂਦੇ, ਉਹਨਾਂ ਨੇ ਉੱਧਰੋਂ ਫੌਜਾਂ ਘੱਲਤੀਆਂ, ਸਿਪਾਹੀ ਘੱਲਤੇ ਵੀ ਫੜ ਕੇ ਲਿਆਓ। ਹੁਣ ਨੌਵੇਂ ਪਾਤਸ਼ਾਹ ਆਗਰੇ 'ਚ ਆ ਜਾਂਦੇ ਆ, ਬੜੇ ਕੌਤਕ ਕਰਦੇ ਆ ਰਸਤੇ ਦੇ ਵਿੱਚ, ਭੁੱਖੇ ਆ ਸਿੰਘ ਨਾਲ, ਉਹਨਾਂ ਨੂੰ ਖਾਣ ਵਾਸਤੇ ਮਠਿਆਈਆਂ ਬਰਫੀਆਂ ਲਿਆਉਂਦੇ ਆ ਪਿੰਡਾਂ 'ਚੋਂ, ਅਤੇ ਉੱਥੇ ਸਿਪਾਹੀ ਆ ਕੇ ਮਿਲ ਪੈਂਦੇ ਆ। ਕਿਉਂਕਿ ਜਿਹੜੀਆਂ ਚੀਜ਼ਾਂ ਦਸਾਲਾ ਦਿੱਤਾ ਸਤਿਗੁਰੂ ਜੀ ਨੇ, ਆਪਦੀ ਅੰਗੂਠੀ ਲਾਹ ਕੇ ਅੰਗੂਠੀ ਲਾਹ ਕੇ ਦਿੱਤੀ ਸਿੱਖ ਨੂੰ ਵੀ ਜਾ ਜਾ ਕੇ ਬਰਫੀ ਲਿਆ। ਜਦੋਂ ਉਹਨੂੰ ਦੇਖ ਲਿਆ ਵੀ ਇਹ ਤਾਂ ਕਿਸੇ ਰਾਜੇ ਮਹਾਰਾਜੇ ਦੇ ਪਾਈ ਹੁੰਦੀ ਹੈ ਛਾਪ, ਉਹਨਾਂ ਨੇ ਕੀ ਕਰਤਾ, ਉੱਥੇ ਸਿਪਾਹੀਆਂ ਨੂੰ ਹੁਕਮ ਕਰਤਾ ਵੀ ਐਂ ਕਰਕੇ ਜੀ ਉੱਥੋਂ ਫਲਾਨੇ ਥਾਂ ਬੰਦਾ ਸਮਾਨ ਲੈਣ ਆਇਆ, ਉਹ ਆਹ ਛਾਪ ਦਿੱਤੀ ਆ। ਉਹ ਸੂਹੇ ਭੱਜ ਕੇ ਆਏ, ਆ ਕੇ ਨੌਵੇਂ ਪਾਤਸ਼ਾਹ ਨੂੰ ਗ੍ਰਿਫਤਾਰ ਕਰ ਲਿਆ। ਕਹਿੰਦੇ ਨੇ ਤਾਂ ਵਾਰੰਟ ਨਿਕਲੇ ਆ, ਚਲੋ ਦਿੱਲੀ ਲੈ ਗਏ। ਹੁਣ ਔਰੰਗਜ਼ੇਬ ਨੂੰ ਕਹਿੰਦੇ ਜੀ ਲਿਆਂਦੇ ਆ ਗਏ। ਸਤਿਗੁਰੂ ਜੀ ਕਹਿੰਦੇ ਵੀ ਸਾਡੀਆਂ ਭਲਾ ਹੱਥ ਕੜੀਆਂ ਖੋਲ੍ਹ ਦਿਓ ਚਾਹੇ ਲਾ ਲਓ, ਅਸੀਂ ਭੱਜਦੇ ਨਹੀਂ।
ਅਸੀਂ ਤਾਂ ਧਰਮ ਬਚਾਉਣ ਆਏ ਹਾਂ, ਅਸੀਂ ਕਾਸ ਨੂੰ ਭੱਜਾਂਗੇ। ਚੱਲ ਜੀ, ਉਹਨਾਂ ਨੇ ਆਖਿਆ ਨਾ, ਉੱਥੇ ਉਦੋਂ ਹਵੇਲੀਆਂ ਸੀਗੀਆਂ ਜਿਹੜੀਆਂ ਉੱਥੇ ਮੁਸਲਮਾਨਾਂ ਜਾਂ ਹੋਰ ਕਾਸਿਆਂ ਦੀਆਂ ਪਈਆਂ ਸੀ ਉਜਾੜ। ਦੋ ਭਰਾਵਾਂ ਦੀ ਹਵੇਲੀ ਸੀ, ਉਹਦੇ ਵਿੱਚ ਉਹ ਪ੍ਰੇਤ ਬਣ ਕੇ ਰਹਿੰਦੇ ਸੀ। ਕਹਿੰਦੇ ਇਉਂ ਕਰੋ, ਪ੍ਰੇਤਾਂ ਵਾਲੀ ਹਵੇਲੀ 'ਚ ਇਹਨਾਂ ਨੂੰ ਛੱਡ ਦਿਓ ਅੱਜ, ਅਤੇ ਉੱਥੋਂ ਹੀ ਮੰਨ ਜਾਣਗੇ। ਪਹਿਲਾਂ ਜਦੋਂ ਰਾਤ ਨੂੰ ਪ੍ਰੇਤਾਂ ਨੇ ਕਰੇ ਦੁਖੀ। ਹੁਣ ਸਾਧ ਸੰਗਤ ਜੂਨੀਆਂ ਦੇਣ ਵਾਲੇ, ਮਰੇ ਨੂੰ ਜਿਮਾਉਣ ਵਾਲੇ, ਮਰੇ ਨੂੰ ਜੀਂਦਾ ਕਰਨ ਵਾਲੇ, ਅੰਮ੍ਰਿਤ ਛਕਾਉਣ ਵਾਲੇ, ਹਿੰਦ ਦੀ ਚਾਦਰ ਬਣਨ ਵਾਲੇ, ਇਹੋ ਜਿਹੇ ਗੁਰੂ ਹੋਣ ਤੇ ਸਾਧ ਸੰਗਤ ਤੋਂ ਪ੍ਰੇਤਾਂ ਤੋਂ ਡਰ ਜਾਣਗੇ। ਪ੍ਰੇਤ ਉਹਨਾਂ ਦੇ ਮੂਹਰੇ ਫਿਰਦੇ ਸੀ ਪਾਣੀ ਭਰਦੇ। ਪ੍ਰੇਤਾਂ ਨੇ ਤਾਂ ਪਹਿਲਾਂ ਗੰਨੇ ਲਿਆਂਦੇ, ਸਤਿਗੁਰੂ ਜੀ ਨੇ ਚੂਪੇ, ਫਿਰ ਚੂਪ ਕੇ ਬਾਅਦ ਜਦੋਂ ਸਿਲਕਾਂ ਸਿੱਟੀਆਂ ਤੇ ਭਾਈ ਮਤੀ ਦਾ ਤੇ ਸਤੀ ਦਾਸ ਉਹਨਾਂ ਨੇ, ਦਿਆਲੇ ਉਹਨਾਂ ਨੇ ਜਦੋਂ ਚੂਪ ਲਿਆ, ਸਿਲਕਾਂ ਹੀ ਚੂਪ ਲਈਆਂ। ਜਦੋਂ ਇੰਨੀ ਪਾਵਰ ਆ ਗਈ ਤੇ ਦੇਖ ਕੇ ਤੇ ਮਹਾਰਾਜ ਨੂੰ ਰਾਤ ਨੂੰ ਕਹਿਣ ਲੱਗੇ, ਸੱਚੇ ਪਾਤਸ਼ਾਹ, ਜੇ ਆਪਾਂ ਨੂੰ ਗ੍ਰਿਫਤਾਰ ਕਰਦੇ ਆ ਜਾਂ ਆਪਾਂ ਨੂੰ ਇਹ ਸਵੇਰ ਨੂੰ ਆਹ ਕਰਨਗੇ, ਉਹ ਕਰਨਗੇ, ਆਖੀਏ ਤਾਂ ਦਿੱਲੀ ਦੀ ਇੰਟਰਨੈਟ ਖੜਕਾ ਦਈਏ, ਕਰ ਦਈਏ ਲਾਹੌਰ ਤੇ ਦਿੱਲੀ ਇਕੱਠੇ। ਮਹਾਰਾਜ ਕਹਿਣ ਲੱਗੇ, ਉਹ ਸਿੱਖੋ, ਜਦੋਂ ਮਹਾਰਾਜ ਨੇ ਹੈਰਾਨੀ ਵਾਲੀ ਗੱਲ ਸੁਣੀ, ਉਹ ਕਹਿੰਦਾ, ਉਹ ਸਿੱਖੋ, ਤੁਸੀਂ ਇਹ ਕੀ ਬੋਲ ਰਹੇ ਆ? ਕਹਿੰਦੇ, ਹਾਂ ਮਹਾਰਾਜ ਦੱਸੋ। ਉਹ ਕਹਿੰਦਾ, ਤੁਹਾਨੂੰ ਇਹ ਪਾਵਰ ਕਿੱਥੋਂ ਆ ਗਈ ਇੰਨੀ? ਸਤਿਗੁਰੂ ਜੀ ਕਹਿਣ ਲੱਗੇ ਪੰਜਾਂ ਸਿੰਘਾਂ ਨੂੰ, ਉਹ ਕਹਿੰਦੇ ਜੀ ਤੁਹਾਡੀਆਂ ਅਸੀਂ ਸਿਲਕਾਂ ਚੂਪ ਲਈਆਂ ਜਿਹੜੀਆਂ ਉਹ ਜੂਠੀਆਂ। ਫਿਰ ਮਹਾਰਾਜ ਕਹਿਣ ਲੱਗੇ, ਸਿਲਕਾਂ ਚੂਪ ਕੇ ਇੰਨੀ ਪਾਵਰ ਆ ਗਈ? ਕਹਿੰਦੇ ਹਾਂ ਜੀ। ਕਹਿੰਦੇ ਫਿਰ ਜਿਹਨੇ ਗੰਨਾ ਚੂਪਿਆ ਤੇ ਉਹਦੇ 'ਚ ਕਿੰਨੀ ਹੋਊਗੀ? ਕਹਿੰਦੇ ਜੀ ਮਣਾ ਮੂੰਹੀ। ਕਹਿੰਦੇ ਫਿਰ ਅਸੀਂ ਨਹੀਂ ਖੜਕਾ ਸਕਦੇ? ਉਹ ਤੁਸੀਂ ਉਹਦਾ ਨਿਰੰਕਾਰ ਦਾ ਭਾਣਾ ਮੰਨੋ, ਕੀ ਕਰ ਰਿਹਾ ਕਰਤਾਰ। ਦੇਖੋ, ਇਹ ਤਾਂ ਕਹਿੰਦੇ ਇੱਕ ਬਣਾਉਣਾ, ਇੱਥੇ ਤਿੰਨ ਬਣਨਗੀਆਂ, ਦੇਖੀ ਜਾਇਓ। ਮੇਰੇ ਕੇ ਮੇਰੇ ਸਿਦਕੀ ਸਿੱਖੋ, ਇਹ ਪਾਵਰ ਨੂੰ ਕੋਲੇ ਸਾਂਭ ਕੇ ਰੱਖੋ, ਤੁਹਾਡੇ ਕੰਮ ਆਊਗੀ। ਫਿਰ ਕੰਮ ਆਈ ਉਬਲਦੀਆਂ ਦੇਗਾਂ 'ਚ ਸਾੜੇ ਅਤੇ ਉੱਧਰ ਰੂੰ 'ਚ ਲਪੇਟੇ। ਫਿਰ ਆ ਗਏ ਜੀ, ਉੱਥੋਂ ਲਿਆਂਦੇ। ਕਹਿੰਦੇ ਵੀ ਰਾਤ ਦੇ ਮੁਰਝਾਏ ਪਏ ਹੋਣਗੇ ਅਤੇ ਪ੍ਰੇਤਾਂ ਨੇ ਤਾਂ ਉਹਨਾਂ ਨਾਲ ਬਹੁਤ ਕੁਛ ਕੀਤਾ ਹੋਊਗਾ। ਹੁਣ ਪ੍ਰੇਤ ਉਹਨਾਂ ਦੀ ਸੇਵਾ ਕਰੀ ਜਾਂਦੇ, ਲੱਤਾਂ ਪੈਰ ਘੁੱਟੀ ਜਾਂਦੇ, ਕਿਧਰੇ ਕੁਛ, ਕਿਧਰੇ ਕੁਛ, ਕਿਧਰੇ ਕੁਛ, ਲਿਆਓ ਜੀ ਆਹ ਦੇਈਏ, ਆਹ ਦੇਈਏ। ਅਤੇ ਉਹ ਕਹਿੰਦੇ ਸਤਾਏ ਹੋਣਗੇ ਅਤੇ ਸਵੇਰ ਨੂੰ ਲੈ ਗਏ, ਹੋਰ ਜਗ੍ਹਾ ਬਦਲਤੀ। ਉੱਥੇ ਮਹਾਰਾਜ ਨੂੰ ਕਹਿਣ ਲੱਗੇ, ਜਾਂ ਤਾਂ ਕਰਾਮਾਤ ਦਿਖਾ ਦੇ ਅਤੇ ਜਾਂ ਫਿਰ ਇਉਂ ਕਰ, ਇੱਧਰ ਮੁਸਲਮਾਨ ਬਣ ਜਾ, ਤੇਰੀ ਸੀਸ ਕਟਾਉਣ ਨੂੰ ਤਿਆਰ ਹੋ ਜਾ। ਮਹਾਰਾਜ ਕਹਿੰਦੇ ਨਾ ਮੁਸਲਮਾਨ ਹੋਣਾ, ਨਾ ਕਰਾਮਾਤ ਦਿਖਾਉਣੀ ਹੈ। ਫਿਰ ਕਹਿੰਦੇ ਕੀ? ਮਹਾਰਾਜ ਕਹਿੰਦੇ ਅਸੀਂ ਸਿੱਖ ਸਜਾਉਣੇ ਆ, ਸਿੰਘ ਸਜਾਉਣੇ ਆ। ਤੂੰ ਤਾਂ ਕਹਿੰਦਾ ਨਾ ਇੱਕ ਮੁਸਲਮਾਨ ਕੌਮ ਬਣਾਉਣੀ ਆ, ਅਸੀਂ ਤਿੰਨ ਬਣਾਵਾਂਗੇ, ਹਿੰਦੂ, ਸਿੱਖ, ਮੁਸਲਮਾਨ, ਤਿੰਨ ਬਣਾਵਾਂਗੇ। ਤੂੰ ਕਰ ਲੈ ਜਿਹੜਾ ਕਰਨਾ, ਅਸੀਂ ਨਹੀਂ ਇਹ ਕੁਛ ਹੋਣਾ, ਦੀਨ ਧਰਮ ਅਸੀਂ ਨਹੀਂ। ਕਹਿੰਦੇ ਚੰਗਾ ਫਿਰ ਇਉਂ ਕਰੋ, ਇਹਨੂੰ ਲਿਆਓ ਇਕੱਲੇ ਇਕੱਲੇ ਨੂੰ। ਭਾਈ ਦਿਆਲਾ ਜੀ ਲਿਆਂਦਾ, ਉੱਬਲਦੀ ਦੇਗ ਪਾ ਰੱਖੀ ਸਾਹਮਣੇ ਵਿੱਚ, ਥੱਲੇ ਅੱਗ ਡਾਹੀ ਹਤਿਆਰਿਆਂ ਨੇ, ਮਹਾਰਾਜ ਪਿੰਜਰੇ ਦੇ ਵਿੱਚ ਬੈਠੇ ਆ, ਦਿਆਲਾ ਉੱਬਲ ਰਿਹਾ ਪਾਣੀ ਦੇ ਵਿੱਚ।
ਸਿੱਖ ਕੀ ਕਹਿੰਦੇ ਸਿੱਖਾਂ ਨੂੰ? ਕਹਿੰਦੇ ਤੁਹਾਡੀ ਆਖਰੀ ਖਾਹਿਸ਼ ਉਹ ਕਹਿੰਦੇ ਸਾਡੇ ਗੁਰੂ ਵੱਲ ਨੂੰ ਮੂੰਹ ਕਰ ਦਿਓ ਸਾਡਾ, ਬਸ ਸਾਡੀ ਆਖਰੀ ਖਾਹਿਸ਼ ਹੀ ਆ। ਬਾਣੀ ਪੜ੍ਹਦੇ ਆ, ਜਪਜੀ ਸਾਹਿਬ ਦਾ ਪਾਠ ਸ਼ੁਰੂ ਕਰ ਦਿੰਦੇ ਆ, ਸੁਖਮਨੀ ਸਾਹਿਬ ਦਾ ਸ਼ੁਰੂ ਕਰਦੇ ਆ, ਅਰਦਾਸਾਂ ਸੋਧਦੇ ਆ ਅਤੇ ਉਦੋਂ ਨੂੰ ਸ਼ਹੀਦੀ ਪਾ ਜਾਂਦੇ ਆ। ਹੋ ਗਿਆ। ਫੇਰ ਆ ਗਿਆ ਭਾਈ ਮਤੀ ਦਾਸ। ਮਤੀ ਦਾਸ ਨੂੰ ਆਰੇ ਰਾਹੀਂ ਚੀਰਿਆ, ਕਹਿੰਦੇ ਲਿਆਓ ਆਰਾ। ਫਿਰ ਉਹ ਇਹਦੇ ਸੀਸ 'ਤੇ ਕੱਲਾ ਕੱਲਾ ਦੰਦਾ ਅਤੇ ਕਰੋ ਇਹਦੇ ਗੁਰੂ ਵੱਲ ਨੂੰ ਇਹਦਾ ਮੂੰਹ, ਅਤੇ ਦੇਖਾਂਗੇ ਨਾ ਗੁਰੂ ਅੱਖਾਂ ਮੀਚਦਾ ਅਤੇ ਨਾਲੇ ਇਹ ਕੀ ਹਾਲ ਕਰਦੇ। ਜਦੋਂ ਗੁਰੂ ਵੱਲ ਨੂੰ ਮੂੰਹ ਕਰਿਆ ਅਤੇ ਸਾਹ ਸਾਹਿਬ ਅਤੇ ਉਹ ਕਹਿੰਦੇ ਵੀ ਚੰਗਾ ਕਰ ਲਾ ਹੁਣ ਜਿਹੜਾ ਕੁਛ ਆਪਦਾ ਤੇ। ਉਹ ਕਹਿੰਦਾ ਮੈਂ ਤਿਆਰ ਕੀ ਕਰਨਾ, ਮੈਂ ਆਪਦੀ ਬਾਣੀ ਪੜ੍ਹਨੀ ਆ, ਮੈਂ ਸਰੀਰ ਨੂੰ ਤਿੱਖਾ ਕਰਦਾ, ਤੁਸੀਂ ਕਰੋ ਆਪਦੇ ਆਰੇ ਨੂੰ ਤਿੱਖਾ, ਵਿਚਾਲੇ ਨਾ ਖੜ੍ਹ ਜਿਓ, ਹੁਣ ਤਿੱਖਾ ਕਰਨਾ ਜਿਹੜਾ ਕਰਨਾ ਕਰ ਲਿਓ। ਉਹ ਤੇਰੀ ਆਖਰੀ ਖਾਹਿਸ਼? ਕਹਿੰਦਾ ਮੇਰੀ ਆਖਰੀ ਖਾਹਿਸ਼ ਮੇਰੇ ਗੁਰੂ ਵੱਲ ਮੂੰਹ ਕਰ ਦਿਓ ਬਸ, ਮੇਰੀ ਤਾਂ ਇਹੀ ਆਖਰੀ ਖਾਹਿਸ਼ ਹੈ। ਉਹ ਕਹਿੰਦੇ ਹੱਦ ਹੋ ਗਈ ਯਾਰ, ਇਹੋ ਜਿਹੇ ਸਿੱਖ ਅਤੇ ਗੁਰੂ ਕਿੱਡਾ ਹੋਵੇਗਾ ਯਾਰ। ਹੁਣ ਦੂਜੇ ਤਾਂ ਕਰਦੇ ਆ ਤਰਾਹ ਤਰਾਹ, ਜਿਹੜੀ ਸੰਗਤ ਉੱਥੇ ਦੇ ਸੰਗਤ ਨੂੰ ਸਾਧ ਸੰਗਤ, ਇਹ ਜਿਹੜਾ ਔਰੰਗਜ਼ੇਬ ਸੀ ਇਹ ਇਹੋ ਜਿਹਾ ਹਤਿਆਰਾ ਸੀ, ਸਾਰੀ ਪਬਲਿਕ ਨੂੰ ਸਾਦਾ ਸੀ ਦਾਲੇ ਦਾਲੇ ਸਾਰੀ ਦਿੱਲੀ ਨੂੰ ਵੀ ਆ ਜਾਓ ਸਿੱਖਾਂ ਨਾਲ ਅਸੀਂ ਆਹ ਹੱਤਿਆ ਕਰਦੇ ਹਾਂ ਤਾਂ ਮੁਸਲਮਾਨ ਬਣਾਉਂਦੇ ਹਾਂ। ਅਤੇ ਡਰਦੇ ਦੂਜੇ ਤਾਂ ਉਹ ਊਈਂ ਬਣੇ ਜਾਂਦੇ ਸੀ ਜਦੋਂ ਆਹ ਹਤਿਆਰੇ ਦੇਖਦੇ ਸੀ। ਅਤੇ ਸੰਗਤ ਤਰਾਹ ਤਰਾਹ ਕਰਦੀ ਆ ਖੜ੍ਹੀ। ਉਹ ਕਹਿੰਦੇ ਧੰਨ ਆ ਗੁਰੂ ਦੇ ਸਿੱਖ, ਧੰਨ ਆ ਗੁਰੂ। ਉਹ ਆਰਾ ਸੀ 'ਤੇ ਫਿਰੀ ਜਾਂਦਾ, ਉਹ ਵੀ ਬਾਣੀ ਪੜ੍ਹੀ ਜਾਂਦਾ ਅਤੇ ਬਾਣੀ ਪੜ੍ਹਦਾ ਪੜ੍ਹਦਾ ਸਰੀਰ ਜਦੋਂ ਐ ਹੋ ਗਿਆ, ਦੋ ਫਾੜੇ ਹੋ ਕੇ ਡਿੱਗ ਪਿਆ ਅਤੇ ਅੱਧੀ ਬਾਣੀ ਉੱਧਰੋਂ ਅਤੇ ਅੱਧੀ ਉੱਧਰੋਂ ਅਰਦਾਸ ਵਿੱਚ ਆਵੇ, ਜਪਜੀ ਸਾਹਿਬ ਦਾ ਪਾਠ, ਸਿਰੇ ਵਾਲੀਆਂ ਪੌੜੀਆਂ ਆਉਣ, ਅਰਦਾਸ ਕਰਤੀ ਕਰਕੇ ਅਤੇ ਸਰੀਰ ਛੱਡਤਾ। ਕਹਿੰਦੇ ਹੁਣ ਲਿਆਓ ਸਤੀ ਦਾਸ ਨੂੰ। ਸਾਧ ਸੰਗਤ ਸਤੀ ਦਾਸ ਨੂੰ ਰੂੰ 'ਚ ਲਪੇਟ ਲਿਆ। ਕਹਿੰਦੇ ਇਹਦਾ ਵੀ ਮੂੰਹ ਕਰੋ ਇੱਧਰ ਨੂੰ ਹੀ। ਅਤੇ ਮਹਾਰਾਜ ਸਾਰਿਆਂ ਨੂੰ ਦੇਖੀ ਜਾਂਦੇ ਆ। ਰੂੰ 'ਚ ਲਪੇਟ ਲਏ, ਲਾਤੀ ਅੱਗ। ਜਦੋਂ ਅੱਗ ਲਾਈ ਤੇ ਸਾਧ ਸੰਗਤ ਅਤੇ ਰੂੰ ਨਾਲ ਸੜਦੇ ਆ, ਸੜ ਸੜ ਕਰਕੇ ਥੋੜ੍ਹਾ ਥੋੜ੍ਹਾ ਉੱਧਰ ਬਾਣੀ ਪੜ੍ਹੀ ਜਾਂਦੇ ਆ ਸਿੰਘ ਐਂ ਬੈਠੇ ਅਡੋਲ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਧੰਨ ਓ ਮੇਰਾ ਮਾਲਕਾ, ਧੰਨ ਤੇਰੇ ਸਿੱਖ। ਆ ਗਈ ਵਾਰੀ ਹੁਣ ਨੌਵੇਂ ਪਾਤਸ਼ਾਹ ਦੀ। ਕਹਿੰਦੇ ਆ ਵੀ ਹੁਣ ਦੱਸੋ ਤੁਹਾਡਾ ਕੀ ਹੈ? ਕਹਿੰਦੇ ਸਾਨੂੰ ਇਸ਼ਨਾਨ ਕਰ ਲੈਣ ਦਿਓ। ਹੁਣ ਇਸ਼ਨਾਨ ਤਾਂ ਸਤਿਗੁਰੂ ਜੀ ਸਾਧ ਸੰਗਤ ਇੱਥੇ ਗੱਲ ਲਿਖਤ ਕਹਿੰਦੀ ਹੈ, ਇਸ਼ਨਾਨ ਤਾਂ ਮਹਾਰਾਜ ਪਿੰਜਰੇ 'ਚ ਤਾਂ ਇੱਕ ਉਹਨਾਂ ਦੇ ਸਾਹਮਣੇ ਵਜੂਦ ਦੀਂਹਦਾ ਸੀ ਉਹਨਾਂ ਨੂੰ। ਸਤਿਗੁਰੂ 'ਚ ਪਿੰਜਰੇ ਪਿੰਜਰਿਆਂ 'ਚ ਕਿੱਥੇ ਰਹਿਣ ਵਾਲੇ ਸੀ। ਰੋਜ਼ ਇਸ਼ਨਾਨ ਕਰਦੇ, ਰੋਜ਼ ਆਪਦਾ ਨਿਤਨੇਮ ਕਰਕੇ ਫਿਰ ਬੈਠ ਜਾਂਦੇ ਪਿੰਜਰੇ 'ਚ।
ਫਿਰ ਵੀ ਮਹਾਰਾਜ ਨੇ ਆਖਰੀ ਸਮੇਂ ਕਿਹਾ, ਕਹਿੰਦੇ ਸਾਡਾ ਜਿਹੜਾ ਖੂਹ ਆ ਨਾ ਗੁਰਦੁਆਰਾ ਉੱਥੇ ਜਿੱਥੇ ਉਹ ਜਗ੍ਹਾ ਦੇ ਕੋਲੇ ਖੂਹ ਸੀ ਇੱਕ, ਅੱਜ ਵੀ ਹੈਗਾ ਉਹ ਮੌਜੂਦ ਆ ਖੂਹ ਅੱਜ ਸੀਸਗੰਜ ਗੁਰਦੁਆਰੇ 'ਚ। ਉਹ ਖੂਹ 'ਤੇ ਸਾਨੂੰ ਇਸ਼ਨਾਨ ਕਰ ਲੈਣ ਦਿਓ। ਕਰ ਲਿਆ ਵੀ ਉਹ ਸਿੱਖਾਂ ਵੇਲੇ ਕਿਸੇ ਟਾਈਮ ਨੂੰ ਇਹ ਖੂਹ ਉਹ ਬਣਨਾ ਆਜ਼ਾਦੀ ਵਾਲਾ ਖੂਹ। ਕਹਿੰਦੇ ਸਾਨੂੰ ਉੱਥੇ ਇਸ਼ਨਾਨ ਕਰ ਲੈਣ ਦਿਓ। ਇਸ਼ਨਾਨ ਕਰਾਤਾ ਮਹਾਰਾਜ ਨੇ, ਜਪਜੀ ਸਾਹਿਬ ਦਾ ਪਾਠ ਪੜ੍ਹਿਆ। ਹਾਂ ਜੀ ਹੁਣ ਦੱਸੋ। ਕਹਿੰਦੇ ਜਾਂ ਤਾਂ ਮੁਸਲਮਾਨ ਬਣ ਜਾ ਜਾਂ ਕਰਾਮਾਤ ਦਿਖਾ ਦੇ। ਮਹਾਰਾਜ ਕਹਿੰਦੇ ਨਾ ਕਰਾਮਾਤ ਦਿਖਾਉਣੀ ਆ ਨਾ ਮੁਸਲਮਾਨ ਹੋਣਾ, ਅਤੇ ਤੁਸੀਂ ਦੱਸੋ ਕੀ ਕਰਨਾ। ਕਹਿੰਦੇ ਫਿਰ ਸ਼ਹੀਦ ਕਰੇ ਜਾਓਗੇ। ਕਹਿੰਦੇ ਕਰ ਦਿਓ। ਚਲੋ ਉਹੀ ਗੱਲ 'ਤੇ ਭਾਈ ਲਿਆਂਦਾ ਜਲਾਦ। ਜਲਾਦ ਨੇ ਮਾਰਿਆ ਸੀਸ 'ਤੇ ਝਾਪਟ 'ਤੇ ਸਾਧ ਸੰਗਤ, ਮਹਾਰਾਜ ਦਾ ਸੀਸ ਤਾਂ ਪਹਿਲਾਂ ਹੀ ਅਲੱਗ ਹੋ ਗਿਆ, ਉਹ ਤਾਂ ਦੇਵਤਿਆਂ ਨੇ ਲਿਜਾਣਾ ਸੀ। ਹੁਣ ਸੀਸ ਧੜਕ ਦੇਣੇ ਡਿੱਗ ਪਿਆ ਪਾਸੇ ਅਤੇ ਧੜ ਡਿੱਗ ਪਈ ਧੜਕ ਦੇਣੇ ਪਾਸੇ। ਹੁਣ ਉਹਨਾਂ ਦੇ ਵਿੱਚੋਂ ਕੋਈ ਸੂਰਮਾ ਨਾ ਦਿਸੇ ਵੀ ਕਿਹੜਾ ਸਿੱਖ ਸੀ ਸਾਰੇ, ਕਿਉਂਕਿ ਬਾਣਾ ਉਦੋਂ ਇੱਕੋ ਜਿਹਾ ਹੀ ਪਾਇਆ ਹੁੰਦਾ ਸੀ ਸਾਰਿਆਂ ਦੇ ਵਿੱਚ ਹੀ, ਹਿੰਦੂਆਂ ਦੇ ਵਿੱਚ ਹੀ, ਮੁਸਲਮਾਨ ਸਾਰਿਆਂ ਦੇ ਅੱਡੋ ਅੱਡ ਚਲੋ ਹੋਣਗੇ ਪਰੇ, ਪਰ ਵਿੱਚੋਂ ਪਤਾ ਨਹੀਂ ਸੀ ਲੱਗਦਾ ਵੀ ਸਿੱਖ ਕਿਹੜਾ ਸਿੰਘ ਕਿਹੜਾ। ਭਾਈ ਜੀਵਨ ਸਿੰਘ ਜੀ ਨੇ, ਜੈਤਾ ਜੀ ਨੇ ਇੱਥੇ ਖੜ੍ਹੇ ਸੀ ਵਿੱਚ, ਕਿਉਂਕਿ ਗੁਰੂ ਮਹਾਰਾਜ ਨੂੰ ਪਹਿਲਾਂ ਹੀ ਪਤਾ ਸੀ ਇਹ ਭਾਣਾ ਵਾਪਰਨ ਦਾ। ਉਹ ਜੀਵਨ ਸਿੰਘ ਜੀ ਨੂੰ ਲੈ ਕੇ ਹੀ ਗਏ ਸੀ ਵੀ ਜਦੋਂ ਸੀਸ ਸਾਡਾ ਧੜ ਤੋਂ ਅੱਡ ਹੋ ਗਿਆ, ਐਸਾ ਘੁੱਪਰ ਘਨੇਰ ਹੋਵੇਗਾ, ਚੁੱਪ ਕਰਕੇ ਤੇ ਲਪੇਟ ਕੇ ਰੂੰ ਦੇ ਵਿੱਚ ਤੇ ਚੱਕ ਕੇ ਤੇ ਤੁਰ ਪਈ ਬਸ ਬਾਹੋ ਦਾਹੀ, ਤੇ ਬਾਣੀ ਪੜ੍ਹਦਾ ਚੱਲੀ ਬਸ, ਤੈਨੂੰ ਕੋਈ ਨਹੀਂ ਬੁਲਾਊਗਾ। ਉਹੀ ਹਾਲ ਕਰਿਆ ਭਾਈ ਜੈਤਾ ਜੀ ਨੇ, ਚੱਕਿਆ ਸੀ ਤੇ ਬਾਹੋ ਦਾਹੀ ਬਾਹੋ ਦਾਹੀ। ਉੱਥੇ ਇਤਿਹਾਸ ਇਹ ਗੱਲ ਵੀ ਕਹਿੰਦਾ ਵੀ ਭਾਈ ਜੈਤਾ ਜੀ ਨੂੰ ਜਦੋਂ ਕਿਹਾ, ਉਹ ਕਹਿੰਦੇ ਜੇ ਤੂੰ ਐਂ ਸੀਸ ਲੈ ਗਿਆ ਨਾ ਚੱਕ ਕੇ, ਤੇ ਇਹ ਸੀਸ ਦੇ ਮਗਰ ਟੋਲਣ ਭੱਜਣਗੀ ਭੱਜੂਗੀ, ਫੌਜ ਬਹੁਤ ਹੈ ਇਹਨਾਂ ਕੋਲੇ, ਤੇ ਰਾਹ 'ਚ ਫੜਿਆ ਜਾਏਗਾ, ਮਹਾਰਾਜ ਦੇ ਸੀਸ ਦਾ ਬਹੁਤ ਦੁਰਵਿਹਾਰ ਹੋਵੇਗਾ। ਤੇ ਅਸੀਂ ਫਿਰ ਇੱਕ ਸਿੰਘ ਉੱਠਿਆ, ਕਹਿੰਦਾ ਮੇਰਾ ਕੱਟੋ ਸੀਸ, ਤੇ ਧੜ ਚਕਾਈ ਲੱਖੀ ਸਾਹਿਬ ਵਣਜਾਰੇ ਨੂੰ, ਲੱਖੀ ਸਾਹਿਬ ਵਣਜਾਰੇ ਨੂੰ ਧੜ ਚਕਾਈ, ਉੱਥੇ ਆਪਦੀ ਧੜ ਰੱਖੀ ਤੇ ਉੱਥੇ ਆਪਦਾ ਸੀਸ ਰੱਖਿਆ। ਨੌਵੇਂ ਪਾਤਸ਼ਾਹ ਨਾਲ ਮਿਲਦਾ ਸਿੰਘ। ਇਹ ਐਵੇਂ ਨਹੀਂ ਕੁਰਬਾਨੀਆਂ ਐਡੇ ਐਡੀਆਂ ਹੋਈਆਂ ਇਹ ਸਾਧ ਸੰਗਤ, ਇਤਿਹਾਸ ਇਹ ਗੱਲਾਂ ਕਹਿੰਦਾ, ਨਾ ਮੁਸਲਮਾਨ ਫਕੀਰ ਲਿਖਦਾ ਇਹ ਗੱਲਾਂ। ਕਹਿੰਦਾ ਉੱਥੇ ਇੱਕ ਸਿੰਘ ਨੇ ਸੀਸ ਦਿੱਤਾ, ਉਹ ਸਾਰੀ ਸੰਗਤ ਦੇ ਵਿੱਚੋਂ ਪਤਾ ਸੀ ਅੱਧੀ ਸੰਗਤ ਨੂੰ ਜਿਹੜੀ ਇੱਥੋਂ ਹਿੰਦੂਆਂ ਦੀ ਸੰਗਤ ਸੀ। ਨੌਵੇਂ ਪਾਤਸ਼ਾਹ ਵਰਗਾ ਬਜ਼ੁਰਗ ਸਰੀਰ, ਉਵੇਂ ਚਿੱਟੇ ਤੇ ਕਾਲੇ ਵਾਲ, ਤੇ ਧੜ ਸਰੀਰੋਂ ਅੱਡ ਕਰਕੇ ਸੁੱਟਤਾ ਉੱਥੇ, ਤੇ ਉਹ ਲੋਕ ਉਹਨਾਂ ਦੀ ਰਾਖੀ ਕਰੀ ਗਏ, ਤੇ ਜਿਹੜੇ ਧੜ ਚੱਕਣੇ ਧੜ ਲੈ ਗਏ ਚੱਕ ਕੇ, ਸੀਸ ਚੱਕਣੇ ਸੀਸ ਲੈ ਗਏ ਲੈ ਗਏ ਜਾ ਕੇ ਘਰ ਨੂੰ ਅੱਗ ਲਾਤੀ ਲੱਖੀ ਸਾਹਿਬ ਵਣਜਾਰੇ ਨੇ।
ਅਤੇ ਸਾਧ ਸੰਗਤ ਘਰ ਸਾੜਤਾ, ਮਹਾਰਾਜ ਦੀ ਜਿਹੜੀ ਦੇਹ ਦਾ ਸੰਸਕਾਰ ਕਰਤਾ, ਜਿੱਥੇ ਅੱਜ ਸੀਸਗੰਜ ਗੁਰਦੁਆਰਾ ਰਕਾਬਗੰਜ ਆ। ਉੱਧਰ ਬਾਹੋ ਦਾਹੀ ਭਾਈ ਜੀਵਨ ਸਿੰਘ ਜੈਤਾ ਸਿੰਘ ਸੀਸ ਲੈ ਕੇ ਗੁਰੂ ਜੀ ਦਾ ਆ ਗਿਆ ਕੀਰਤਪੁਰ ਸਾਹਿਬ। ਰਾਹ 'ਚ ਬੜੇ ਕੌਤਕ ਹੋਏ। ਕਹਿੰਦੇ ਨਾ ਅੱਖ 'ਚੋਂ ਇੰਝ ਡਿੱਗੀ ਮਹਾਰਾਜ ਦੇ, ਉਦੋਂ ਅੱਖ 'ਚੋਂ ਇੰਝ ਡਿੱਗੀ ਹੋਊ। ਜਦੋਂ ਜਾ ਕੇ ਪਤਾ ਲੱਗਿਆ ਕੀਰਤਪੁਰ ਤੋਂ ਵੀ ਸਿੰਘ, ਉਹ ਕਹਿੰਦੇ ਉੱਥੇ ਹੀ ਖੜ੍ਹ ਜਾ, ਸਿੰਘ ਨੂੰ ਕਹਿ ਕੀਰਤਪੁਰ ਖੜ੍ਹ ਜੇ, ਵਿਵਾਨ ਲੈ ਕੇ ਆਉਂਦੇ ਹਾਂ। ਸਜਾਇਆ ਵਿਵਾਨ ਬਹੁਤ ਵਧੀਆ ਸਜਾ ਕੇ ਅਤੇ ਫਿਰ ਉਹਦੇ ਵਿੱਚ ਸਤਿਗੁਰੂ ਜੀ ਦੇ ਸੀਸ ਨੂੰ ਰੱਖਿਆ। ਰੱਖ ਕੇ ਚੌਰ ਕਰਦੇ ਹੋਏ ਆਪ ਮਹਾਰਾਜ ਦੇ ਕੋਲੇ ਸਿੰਘ ਲੈ ਕੇ ਗਏ ਅਤੇ ਉੱਧਰ ਮਾਤਾ ਜੀ ਹੋਣੀ ਸਾਰੇ ਉਡੀਕਦੇ ਸੀ ਖੜ੍ਹੇ। ਸਿੰਘ ਉਦੋਂ ਡਿੱਗੀ ਹੋਊ ਅੱਖ 'ਚੋਂ ਇੰਝ ਮਹਾਰਾਜ ਦੇ? ਨਹੀਂ ਡਿੱਗੀ। ਚਲੋ ਜਦੋਂ ਲੈ ਕੇ ਗਏ ਅਤੇ ਮਹਾਰਾਜ ਨੇ ਭਾਈ ਉੱਥੇ ਸਜਾਇਆ ਆਪਦਾ ਸਿਵਾ ਸਜਾ ਕੇ ਅਤੇ ਸਰੀਰ ਦਾ ਸਤ ਸਿਰ ਦਾ ਜਿਹੜਾ ਸੀ ਸਤਿਕਾਰ ਦੇ ਨਾਲ ਸਸਕਾਰ ਉੱਥੇ ਕਰਿਆ। ਅੱਜ ਜਗ੍ਹਾ ਅਨੰਦਪੁਰ ਸਾਹਿਬ ਦੇ ਵਿੱਚ ਹੈ ਸੀਸਗੰਜ ਗੁਰਦੁਆਰਾ, ਜਿੱਥੇ ਆਪਾਂ ਅੱਜ ਨਮਸਕਾਰਾਂ ਕਰਦੇ ਹਾਂ। ਉੱਥੇ ਦਸਵੇਂ ਪਾਤਸ਼ਾਹ ਜੀ ਨੇ ਸਾਧ ਸੰਗਤ ਅਤੇ ਮਾਤਾ ਗੁਜਰ ਕੌਰ ਨੇ ਜਦੋਂ ਨਮਸਕਾਰ ਕੀਤੀ ਨਾ, ਕਹਿਣ ਲੱਗੀ, ਹੇ ਮੇਰੇ ਪਤੀ ਪਰਮੇਸ਼ਰ, ਜਿਵੇਂ ਤੁਸੀਂ ਲੰਘਾ ਗਏ ਨਾ ਇੱਥੇ ਆਪਦੀ ਸਿੱਖੀ ਸਿਦਕ, ਅਤੇ ਸਾਡਾ ਵੀ ਕਿਤੇ ਤੁਹਾਡੇ ਨਾਲ ਆਈਂ ਲੰਘ ਜੇ ਪਰਿਵਾਰ ਦਾ। ਦੇਖੋ ਕਿਤੇ ਆਪਣੇ ਪਰਿਵਾਰ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਗੱਲ ਆ ਜਾਵੇ ਤਾਂ ਰੋਂਦੇ ਸੀ, ਇਹ ਪਿੱਟਦੇ ਭੱਜੇ ਫਿਰਦੇ ਸੀ ਨਾ। ਉਹ ਸਾਧ ਸੰਗਤ ਅਕਾਲ ਪੁਰਖ ਦਾ ਰੂਪ ਸੀ ਖੁਦ। ਦਸੇ ਪਾਤਸ਼ਾਹੀਆਂ ਆਈਆਂ ਵੀਆਂ ਇਸ ਮਾਤ ਲੋਕ 'ਤੇ ਆਪਾਂ ਨੂੰ ਸਮਝਾਉਣ ਵਾਸਤੇ, ਆਪਾਂ ਹਜੇ ਵੀ ਨਹੀਂ ਸਮਝੇ। ਸੰਸਕਾਰ ਹੋ ਗਿਆ। ਸਤਿਗੁਰੂ ਨੇ ਰਜ਼ਾ ਅਰਦਾਸੇ ਸੋਧੇ, ਦਸਵਾਂ ਦਿਨ ਹੋਇਆ, ਭੋਗ ਪਾਏ, ਬੜੇ ਵੱਡੇ ਵੱਡੇ ਜੱਗ ਜੱਗ ਕੀਤੇ। ਅਤੇ ਸਾਧ ਸੰਗਤ ਫੇਰ ਭਾਈ ਬੁੱਢਾ ਜੀ ਦੀ ਦਸਵੇਂ ਦਿਨ 'ਤੇ ਭਾਈ ਜੈਤਾ ਜੀ ਨੂੰ ਤੇ ਇੱਕ ਨਾਰੀਅਲ, ਪੰਜ ਪੈਸੇ ਅਤੇ ਇਹ ਚੀਜ਼ਾਂ ਦੇ ਕੇ ਘੱਲਿਆ ਸੀ ਵੀ ਆਹ ਜਾ ਕੇ ਉਹਦੇ ਜਿੱਦੇ ਦਸਵਾਂ ਦਸੌਂਧ ਹੋਇਆ ਨਾ ਸਾਡਾ, ਅਤੇ ਉਹਦੇ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਇਹ ਪੱਗ ਦੇ ਕੇ ਅਤੇ ਨਾਰੀਅਲ ਦੇ ਗੁਰੂ ਥਾਪ ਦਿਓ। ਫਿਰ ਮਹਾਰਾਜ ਨੂੰ ਭਾਈ ਉਹਦੇ ਫਿਰ ਤਲਵਾਰ ਪਹਿਨਾਈ, ਪੱਗ ਦਿੱਤੀ, ਕਲੰਗੀ ਸਜਾਈ, ਬੜਾ ਸੋਹਣਾ ਰੂਪ ਚੜ੍ਹਦੀ ਕਲਾ। ਜਿੱਦੇ ਭੋਗ ਪੈਣਾ ਸੀ ਦਸਵੇਂ ਦਿਨ ਮਹਾਰਾਜ ਜੀ ਦਾ, ਅਤੇ ਗੁਰੂ ਸਾਹਿਬ ਆਏ ਬੈਠੇ ਆ ਸਿੰਘਾਸਣ 'ਤੇ, ਦਗ ਦਗ ਚਿਹਰਾ ਕਰਦਾ, ਸੰਗਤਾਂ ਬੈਠੀਆਂ, ਰੂਪ ਅੱਖਾਂ 'ਚੋਂ ਖੁਸ਼ੀ ਦੇ ਜਲ ਨਿਕਲਦੇ ਆ, ਖੁਸ਼ੀ ਦੇ ਜਲ। ਸਾਧ ਸੰਗਤ ਜਲ ਕਈ ਤਰ੍ਹਾਂ ਦੇ ਡਿੱਗਦੇ ਆ ਬੰਦੇ ਦੀਆਂ ਅੱਖਾਂ 'ਚੋਂ। ਇੱਕ ਤਾਂ ਜੇ ਬਹੁਤੀ ਖੁਸ਼ੀ ਹੋ ਜੇ ਉਦੋਂ ਵੀ ਅੱਖਾਂ 'ਚੋਂ ਜਲ ਡਿੱਗਦਾ, ਜਾਂ ਜੋ ਸਭ ਤੋਂ ਵੱਧ ਦੁਖੀ ਹੋ ਜੇ ਬੰਦਾ ਉਦੋਂ ਜਲ ਡਿੱਗਦਾ।
ਜਾਂ ਪ੍ਰੇਮ ਦੇ ਵਿੱਚ ਪਿਆਰੇ ਦੇ ਨਾਲ ਪ੍ਰੇਮ ਨਾਲ, ਉਦੋਂ ਅੱਖਾਂ 'ਚੋਂ ਜਲ ਡਿੱਗਦਾ। ਤਿੰਨ ਵਾਰੀ ਜਲ ਡਿੱਗਦਾ ਬੰਦੇ ਦੇ ਅੱਖਾਂ 'ਚੋਂ, ਨਹੀਂ ਆਮ ਨਹੀਂ ਡਿੱਗਦਾ। ਹੁਣ ਸਤਿਗੁਰੂ ਨੂੰ ਦੇਖ ਦੇਖ ਸੰਗਤਾਂ ਜਲ ਸੁੱਟਦੀਆਂ ਅੱਖਾਂ 'ਚੋਂ, ਕਿਉਂਕਿ ਨੌਵੇਂ ਪਾਤਸ਼ਾਹ ਚੜੇ ਦਸਵੇਂ ਪਾਤਸ਼ਾਹ ਸਾਜ ਤੇ ਸੰਗਤਾਂ ਨੂੰ ਇਉਂ ਸੀ ਵੀ ਸਾਨੂੰ ਤਾਂ ਗੁਰੂ ਕੋਲੇ ਉਸੇ ਤਰ੍ਹਾਂ ਹੀ ਆਉਂਦੇ ਆ ਨਾ, ਅਸੀਂ ਤਾਂ ਉਪਦੇਸ਼ ਲਵਾਂਗੇ ਨਾ। ਸਾਧ ਸੰਗਤ ਤੇ ਮਹਾਰਾਜ ਨੇ ਉੱਦਾਂ ਹੀ ਕਹਿ ਤਾ ਬਈ ਉੱਥੇ ਜਿੱਦੇ ਸੀਸ ਚੱਕਿਆ ਸੀ ਭਾਈ ਜੈਤਾ ਜੀ, ਉਹਦੇ ਤੁਹਾਨੂੰ ਪਹਿਚਾਣ ਆਈ ਵੀ ਆਪਣੇ ਸਿੱਖ ਕਿਹੜੇ ਆ? ਕਹਿੰਦਾ ਨਹੀਂ ਮਹਾਰਾਜ। ਉਹ ਕਹਿੰਦਾ ਚੰਗਾ ਫਿਰ ਹੁਣ ਅਸੀਂ ਐਸੇ ਸਿੱਖ ਸਾਜਾਂਗੇ, ਸਿੰਘ ਸਾਜਾਂਗੇ, ਲੱਖਾਂ 'ਚੋਂ ਖੜ੍ਹਾ ਦਿਸੂਗਾ, ਸਜਾਵਾਂਗੇ ਸਿੰਘ, ਅਕਾਲ ਪੁਰਖ ਦਾ ਹੁਕਮ ਹੋ ਲੈਣ ਦੇ, ਕੋਈ ਨਹੀਂ। ਸਮਾਂ ਲੰਘਿਆ ਸਾਧ ਸੰਗਤ। ਸਤਿਗੁਰੂ ਦੀ ਉੱਧਰੋਂ ਸਤਿਗੁਰੂ ਜੀ ਵੱਡੇ ਹੁੰਦੇ ਗਏ, ਉੱਧਰੋਂ ਬਾਬਾ ਬੁੱਢਾ ਜੀ ਦੇ ਪਰਿਵਾਰ ਦੇ ਵਿੱਚੋਂ ਭਾਈ ਰਾਮ ਕਹਿਰ ਜੀ ਆਉਂਦੇ ਹੁੰਦੇ ਸੀ। ਉੱਧਰ ਨੌਵੇਂ ਪਾਤਸ਼ਾਹ ਸੱਚੇ ਪਾਤਸ਼ਾਹ ਤਾਂ ਸ਼ਾਮ 'ਚ ਗਏ ਸੀ ਨਾ, ਸ਼ਾਮ ਦਾ ਰਾਜਾ ਸੀ ਭਾਈ ਜੈ ਸਿੰਘ, ਉਹਨੇ ਉਹਨਾਂ ਦੇ ਕਾਰਜ ਕਰੇ ਅਤੇ ਇੱਕ ਉਹਨਾਂ ਨੂੰ ਪੁੱਤਰਾਂ ਪੁੱਤਰ ਦੀ ਦਾਤ ਬਖਸ਼ੀ ਸੀ, ਉਹਨਾਂ ਦੇ ਘਰੇ ਪੁੱਤਰ ਨਹੀਂ ਸੀ ਹੈ। ਮਹਾਰਾਜ ਜੀ ਨੇ ਆਪਦੀ ਮੁੰਦਰੀ ਮੱਥੇ 'ਤੇ ਨਿਸ਼ਾਨ ਲਾਤਾ ਸੀ ਉਹਦੇ ਰਤਨ ਰਾਏ ਵੀ ਤੁਹਾਡੇ ਜਿਹੜਾ ਪੁੱਤਰ ਉਹਦਾ ਨਾਂ ਰਤਨ ਰਾਏ ਰੱਖਿਓ, ਉਹਦੇ ਮੱਥੇ 'ਤੇ ਇੱਥੇ ਦਾਗ ਹੋਊਗਾ ਅਤੇ ਉਹ ਸਾਡੀ ਆ ਮੁੰਦਰੀ ਦਾ ਨਿਸ਼ਾਨ ਹੋਊ। ਫਿਰ ਉਹ ਹੋਇਆ, ਉਹ ਕਿਤੇ ਉਵੇਂ ਦਾਗ ਹੋਇਆ, ਉਵੇਂ ਵੱਡਾ ਹੋਇਆ। ਉਹ ਸੀਸੇ ਮੂਹਰੇ ਖੜ੍ਹ ਕੇ ਦੇਖਦਾ, ਜਦੋਂ ਇੱਥੇ ਦਾਗ ਹੋਏ ਨਾ, ਆਪਾਂ ਆਮ ਗਦਾੜਾ ਕਹਿ ਦਿੰਦੇ ਹਾਂ ਵੀ ਗਦਾੜੇ ਵਾਲਾ ਇਹ। ਉਹ ਕਹਿੰਦਾ ਮਾਤਾ ਮੇਰੀ ਤੂੰ ਪਰਵਰਿਸ਼ ਨਹੀਂ ਚੰਗੀ ਤਰ੍ਹਾਂ ਕਰੀ, ਪਿਤਾ ਤਾਂ ਮੇਰਾ ਮੈਨੂੰ ਪਤਾ ਵੀ ਸੁਰਗਵਾਸ ਹੋ ਗਿਆ, ਤੂੰ ਮੇਰੀ ਪਰਵਰਿਸ਼ ਨਹੀਂ ਚੰਗੀ ਤਰ੍ਹਾਂ ਕਰੀ, ਮੇਰੇ ਮੱਥੇ 'ਤੇ ਕਿਵੇਂ ਸੱਟ ਵੱਜੀ ਇੱਥੇ? ਉਹ ਕਹਿਣ ਲੱਗੀ ਪੁੱਤ ਸੱਟ ਨਹੀਂ ਵੱਜੀ ਤੇਰੇ, ਤੇਰੇ ਪਿਤਾ ਜੀ ਕੋਲੇ ਨੌਵੇਂ ਪਾਤਸ਼ਾਹ ਪੰਜਾਬ 'ਚੋਂ ਆਉਂਦੇ ਹੁੰਦੇ ਸੀ, ਉਹਨਾਂ ਨੇ ਕਈ ਕਾਰਜ ਆਪਣੇ ਕਰਿਆ, ਕਈ ਰਾਜੀਨਾਮੇ ਰਾਜਿਆਂ ਨਾਲ ਕਰਾਏ ਆ, ਅਤੇ ਉਹ ਆਏ ਸੀ, ਅਸੀਂ ਪੁੱਤਰ ਦੀ ਦਾਤ ਮੰਗੀ ਸੀ ਉਹਨਾਂ ਤੋਂ। ਉਹਨਾਂ ਨੇ ਫਿਰ ਸਾਡੇ ਨਾ ਤੇਰੇ ਪਿਤਾ ਦੇ ਮੱਥੇ 'ਤੇ ਇੱਥੇ ਐਂ ਲਾਤਾ ਸੀ ਉਂਗਲ ਵੀ ਆਹ ਛਾਪ ਦਾ ਦਾਗ ਤੇਰੇ ਪੁੱਤਰ ਦੇ ਮੱਥੇ 'ਚ ਹੋਊਗਾ। ਉਹਨੂੰ ਕਰਮਾਂ ਵਾਲਾ ਸੋਚਿਓ, ਕਿਤੇ ਗਦਾੜੇ ਵਾਲੇ ਨਾ ਕਹਿਣ ਲੱਗ ਗਦਾੜਾ ਨਹੀਂ ਪੁੱਤ, ਇਹ ਤੇਰੇ ਉਹ ਗੁਰੂ ਸਾਹਿਬ ਦੀ ਨਿਸ਼ਾਨੀ ਹੈ। ਕਹਿੰਦਾ ਫਿਰ ਉਹ ਕਿੱਥੇ ਆ ਹੁਣ ਗੁਰੂ? ਕਹਿੰਦੇ ਜੀ ਉਹ ਤਾਂ ਹੋ ਗਿਆ ਹੁਣ ਸੁਰਗਵਾਸ, ਉਹਨਾਂ ਦੀ ਥਾਂ 'ਤੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆ। ਫਿਰ ਉਹ ਰਤਨ ਰਾਏ ਕਹਿੰਦਾ ਮੈਂ ਤਾਂ ਮਿਲਣਾ ਉਹਨਾਂ ਨੂੰ, ਤਾਂਘ ਪੈ ਗਈ ਪੂਰੀ। ਉਹ ਕਹਿੰਦੇ ਚੰਗਾ ਫਿਰ ਰਾਜੇ ਮਹਾਰਾਜੇ ਐਂ ਨਹੀਂ ਮਿਲਦੇ ਹੁੰਦੇ, ਆਪਾਂ ਉਹਨਾਂ ਵਾਸਤੇ ਕੋਈ ਨਿਸ਼ਾਨੀਆਂ ਲੈ ਕੇ ਚੱਲ ਗਏ। ਫਿਰ ਉਹਨਾਂ ਨੇ ਨਿਸ਼ਾਨੀਆਂ ਲਈਆਂ ਸਾਧ ਸੰਗਤ, ਕਵਚ, ਚਾਨਣੀ, ਪ੍ਰਸ਼ਾਦੀ ਹਾਥੀ, ਛੇ ਕਲਾ ਕਰੇ ਸ਼ਸਤਰ ਕਲਾ, ਸ਼ਸਤਰਕ, ਇੱਕ ਚੌਂਕੀ, ਇਹੋ ਜਿਹਾ ਸਮਾਨ ਲਿਆ ਦਸਵੇਂ ਪਾਤਸ਼ਾਹ ਵਾ, ਬਹੁਤ ਵਧੀਆ ਜਿਹੜਾ ਰਾਜਾ ਮਹਾਰਾਜਾ ਕੋਲੇ ਹੁੰਦਾ। ਉਹ ਆਏ, ਮਿਲਦੇ ਆਏ ਅਤੇ ਕਹਿੰਦੇ ਜਦੋਂ ਹਾਥੀ ਆਉਣ ਅਤੇ ਰਥਾਂ 'ਤੇ, ਅਤੇ ਮਹਾਰਾਜ ਕਹਿਣ ਲੱਗੇ ਉਹ ਕੌਣ ਆਉਂਦਾ ਇੰਨੀ ਗਰਦ ਉੱਡਦੀ ਆਉਂਦੀ ਆ? ਕਹਿੰਦੇ ਮਹਾਰਾਜ ਪਤਾ ਨਹੀਂ ਵੀ ਉਹ ਪਤਾ ਲਿਆ, ਕਹਿੰਦੇ ਵੀ ਰਤਨ ਰਾਏ ਆ ਜੀ, ਸ਼ਾਮ ਦਾ ਰਾਜਾ। ਕਹਿੰਦੇ ਆਉਣ ਦਿਓ ਫਿਰ, ਉਹਨਾਂ ਦੀ ਜਿੰਨੀ ਸੰਗਤਾਂ ਨਾਲ ਉਹਨਾਂ ਨੂੰ ਤੰਬੂ ਲਾ ਦਿਓ, ਬਲਦ ਆ, ਗੱਡੇ ਆ, ਹੱਥ ਹਾਥੀ ਆ, ਕੁਛ ਵੀ ਉਹਨਾਂ ਨੂੰ ਇਹੋ ਜਿਹੀਆਂ ਰਸਤਾਂ ਦੇਵੋ ਅਤੇ ਉਹਨਾਂ ਦੇ ਜਿਹੜੇ ਸਾਰਾ ਪਰਿਵਾਰ ਅਤੇ ਰਾਜੇ ਵਾਸਤੇ ਚੰਗਾ ਵਧੀਆ ਵਿਛਾਉਣਾ ਕਰਿਓ। ਬਹੁਤ ਸੰਗਤ ਨੇ ਫਿਰ ਆਜਾ ਪੈਜਾ ਕਰੀ। ਫਿਰ ਰਤਨ ਰਾਏ ਜੀ ਦਸਵੇਂ ਪਾਤਸ਼ਾਹ ਦੇ ਦੀਵਾਨ ਦੇ ਵਿੱਚ ਹਾਜ਼ਰ ਹੁੰਦੇ ਆ ਸੁਬਾਹ। ਹੁਣ ਉਨੀ ਉਮਰ ਦੇ ਰਤਨ ਰਾਏ ਅਤੇ ਉਨੀ ਉਮਰ ਦੇ ਗੁਰੂ ਦਸਵੇਂ ਪਾਤਸ਼ਾਹ ਅਤੇ ਬੜੀ ਉੱਧਰੋਂ ਰਾਜਾ ਅਤੇ ਮਹਾਰਾਜਾ ਅਤੇ ਉੱਧਰੋਂ ਦਸਵੇਂ ਪਾਤਸ਼ਾਹ ਅਤੇ ਐਂ ਬੈਠੇ ਸਿੰਘਾਸਣ 'ਤੇ ਇਕੱਠੇ। ਫਿਰ ਸੰਗਤਾਂ ਬਹਿ ਜਾ ਬਹਿ ਜਾ ਕਰਨ। ਸਾਧ ਸੰਗਤ ਫਿਰ ਉਹਨਾਂ ਨੂੰ ਸਾਰੇ ਚੀਜ਼ਾਂ ਦੇ ਦਰਸ਼ਨ ਕਰਾਏ ਮਹਾਰਾਜ ਮਹਾਰਾਜ ਨੂੰ ਰਤਨ ਰਾਏ ਨੇ। ਜਦੋਂ ਪ੍ਰਸ਼ਾਦੀ ਹੱਥ 'ਤੇ ਕਹਿੰਦੇ ਜੇ ਤੀਰ ਜਿੱਥੇ ਮਰਜ਼ੀ ਚਲਾ ਦਿਓ ਚੱਕ ਕੇ ਲਿਆਊ, ਤੁਹਾਡੇ 'ਤੇ ਚੌਰ ਕਰੂ, ਤੁਹਾਡੇ ਚਰਨ ਧੋਊ, ਸਾਰਾ ਕੁਛ ਕਰਕੇ ਦਿਖਾਇਆ। ਫਿਰ ਉਹ ਪੰਜ ਕਲਾ ਸ਼ਾਸਤਰ ਚਲਾਇਆ, ਉਹ ਵੀ ਚੱਲਿਆ ਪੂਰਾ ਵਧੀਆ। ਫਿਰ ਚਾਨਣੀ ਦੱਸੀ ਉੱਤੇ ਲਾਉਣ ਵਾਲੀ। ਫਿਰ ਜੇ ਜਿਹਤੇ ਮਹਾਰਾਜ ਬੈਠੇ ਸੀ ਪੀੜ੍ਹਾ ਸਾਹਿਬ 'ਤੇ ਉਹਦੇ ਮਹਾਰਾਜ ਕਹਿੰਦੇ ਵਾਹ ਮੰਨ ਲਓ ਤੁਹਾਡੇ ਉਹਦੇ ਨਾ। ਫਿਰ ਉਹ ਉਸ ਤੋਂ ਬਾਅਦ ਫਿਰ ਜਦੋਂ ਇਹ ਸਾਰਾ ਸਮਾਨ ਮਹਾਰਾਜ 'ਤੇ ਲੱਗਿਆ ਅਤੇ ਭੀਮ ਚੰਦ ਰਾਜਾ ਸੀ ਕਹਿਲੂਰੀਆ, ਬਹੁਤ ਉਹਦੀ ਵੱਡੀ ਚੜ੍ਹਾਈ ਸੀ, ਇਹਨਾਂ ਹਿੰਦੂ ਰਾਜਿਆਂ 'ਚੋਂ ਸਾਰਿਆਂ 'ਚੋਂ ਤਕੜਾ ਉਹ ਸੀ। ਉਹ ਆਇਆ ਸਤਿਗੁਰੂ ਜੀ ਦੇ ਮਿਲਣ। ਜਦੋਂ ਮਿਲਣ ਆਇਆ ਸਾਧ ਸੰਗਤ ਉਹਨੇ ਦੇਖਿਆ ਸਾਰਾ ਪ੍ਰਸ਼ਾਦੀ ਹਾਥੀ ਕੰਮ ਕਰਦਾ, ਪੰਜ ਕਲਾ ਸ਼ਾਸਤਰ ਦੇਖਿਆ, ਚਾਲਣੀ ਦੇਖੀ ਅਤੇ ਉਹ ਪੀੜ੍ਹਾ ਸਾਹਿਬ ਦੇਖਿਆ ਜਿਹਤੇ ਸਤਿਗੁਰੂ ਜੀ ਬੈਠੇ ਹੁੰਦੇ ਸੀ। ਕਹਿੰਦਾ ਤਾਂ ਮੇਰੇ ਕੋਲ ਕਿਤੇ ਹੋਣ ਨਾ ਅਤੇ ਕੇਰਾਂ ਮੰਗ ਲਈਏ ਦਸਵੇਂ ਪਾਤਸ਼ਾਹ ਤੋਂ, ਫਿਰ ਆਪਾਂ ਦਿੰਦੇ ਨਹੀਂ। ਇਹ ਬਦਨੀਤੀ ਨਾਲ ਗੱਲ ਅੰਦਰੋਂ ਢਿੱਡ ਚੋਂ ਕਰੇ ਅਤੇ ਮਹਾਰਾਜ ਕਹਿੰਦੇ ਆਪਾਂ ਸਮਾਨ ਇਹਨੂੰ ਦੇਣਾ ਨਹੀਂ। ਉਹਨੇ ਨਾ ਭਾਈ ਵਜ਼ੀਰਾਂ ਨੂੰ ਕਹਿ ਕੇ ਅਤੇ ਮਹਾਰਾਜ ਤੋਂ ਸਮਾਨ ਮੰਗਿਆ ਵੀ ਮੇਰੇ ਮੁੰਡੇ ਦੀ ਮੰਗਣੀ ਹੈ। ਰਾਜਾ ਭੀਮ ਚੰਦ ਕਹਿੰਦਾ ਅਤੇ ਮੈਨੂੰ ਇਹ ਚੀਜ਼ਾਂ ਦੇ ਦਿਓ, ਮੈਂ ਉਹਨਾਂ ਨੂੰ ਦਿਖਾਉਣੀਆਂ, ਅਗਲਾ ਕਹੂਗਾ ਵੀ ਹਾਂ ਬੜਾ ਰਾਜਾ ਜਿਹਦੇ ਕੋਲ ਇੰਨੀਆਂ ਚੀਜ਼ਾਂ, ਐ ਨਹੀਂ ਪਤਾ ਇਹ ਮੰਗ ਵੀਆਂ ਲੈਂਦਾ। ਮਹਾਰਾਜ ਕਹਿੰਦੇ ਵੀ ਨਹੀਂ, ਇਹ ਇੱਕ ਸਾਨੂੰ ਸੰਗਤ ਦੇ ਰੂਪ ਦੇ ਵਿੱਚ ਇਹ ਦਰਸ਼ਨ ਦਿੱਤੇ ਆ, ਇਹ ਚੀਜ਼ਾਂ ਨੇ, ਗਾਂਹ ਨਹੀਂ ਅਸੀਂ ਦੇ ਸਕਦੇ। ਅੱਜ ਕੱਲ੍ਹ ਗੁਰਦੁਆਰੇ ਦੇ ਵਿੱਚ ਸਾਧ ਸੰਗਤ ਆਪਾਂ ਗੁਰੂ ਸੰਗਤ ਦੀ ਆਈ ਹੋਈ ਚੀਜ਼ ਗਾਂਹ ਨਹੀਂ ਦੇ ਸਕਦੇ। ਕੋਈ ਵਰਤਣ ਵਾਲੀਆਂ ਚੀਜ਼ਾਂ ਹੋਣ ਅਤੇ ਆਪਾਂ ਦੇ ਨਹੀਂ ਸਕਦੇ ਮੁੱਲ ਜਾਂ ਕਿਵੇਂ ਵੀ। ਉਹ ਕਹਿੰਦਾ ਮੈਨੂੰ ਦੇਵੋ। ਮਹਾਰਾਜ ਕਹਿੰਦੇ ਵੀ ਨਹੀਂ ਦੇਣੀ, ਇਹ ਬਦਨੀਤੀ ਨਾ ਆਇਆ, ਟੌਂਸ ਪੈ ਗਈ ਆ ਉਸ ਵਿੱਚ ਵੀ ਲੈ ਕੇ ਛੱਡੂ। ਕੋਈ ਗੱਲ ਨਹੀਂ, ਮੁੰਡੇ ਦੇ ਵਿਆਹ 'ਤੇ ਸਹੀ, ਮੰਗਣੇ 'ਤੇ ਨਹੀਂ ਦਿੰਦਾ, ਵਿਆਹ 'ਤੇ ਸਹੀ। ਦਸਵੇਂ ਪਾਤਸ਼ਾਹ ਨੂੰ ਪਤਾ ਲੱਗ ਗਿਆ, ਦੱਸਣ ਲੱਗ ਗਏ ਆ ਕੇ ਸੂਗੇ ਵੀ ਐਂ ਕਹਿੰਦਾ ਵਾ। ਮਹਾਰਾਜ ਕਹਿੰਦੇ ਕੋਈ ਗੱਲ ਨਹੀਂ, ਲੈ ਲੈ ਯਾਰ, ਪਾਵਰ ਇਹ 'ਚ ਪਾਵਰ ਹੀ ਲੈ ਲੈ, ਕੋਈ ਗੱਲ ਨਹੀਂ, ਅਸੀਂ ਕਿਹੜਾ ਚੂੜੀਆਂ ਪਾਈਆਂ। ਹੁਣ ਮਹਾਰਾਜ ਨੂੰ ਕੌਣ, ਗੁਰੂ ਸਾਹਿਬ ਨੂੰ, ਸੱਚੇ ਪਾਤਸ਼ਾਹ ਨੂੰ ਅਕਾਲ ਪੁਰਖ ਦਾ ਰੂਪ ਬੈਠੇ ਆ, ਤਾਂ ਦੇਵੀ ਦੇਵਤੇ ਤਹਾਂ ਸਮਾਨ 'ਤੇ ਤੁਸੀਂ ਦੇਖੋ ਸਹੀ ਸ਼ਾਸਤਰ ਕਿਵੇਂ ਕਰੀ ਬੈਠੇ ਵੀ ਹੁਕਮ ਤਾਂ ਕਰੋ।
ਕਰੀਏ ਫਨਾਹ ਇਹਨਾਂ ਨੂੰ। ਚਲੋ ਭਾਈ, ਹੁੰਦੀ ਹੁੰਦੀ ਤੇ ਆ ਗਏ, ਸ਼ਾਮ ਦਾ ਰਾਜਾ ਆ ਗਿਆ। ਨਾ ਸ਼ਾਮ ਦਾ ਨਹੀਂ ਰਾਜਾ, ਪਾਉਂਟਾ ਸਾਹਿਬ ਨਹੀਂ ਦਾ ਰਾਜਾ ਆ ਗਿਆ।
ਪਿੱਛੇ ਲਿਖਿਆ ਬਾਂਦਰ ਫਿਰਦੇ, ਬਾਂਦਰਾਂ ਦੀ ਲੜਾਈ ਹੁੰਦੀ।
ਹੈਂ, ਪਾਉਂਟਾ ਸਾਹਿਬ ਦਾ ਰਾਜਾ ਜਦੋਂ ਆਇਆ, ਸਾਧ ਸੰਗਤ, ਕਹਿੰਦਾ ਮਹਾਰਾਜ, ਉਹਨੇ ਆਪਦੇ ਸਿੱਖ ਸੇਵਕ ਘੱਲੇ, ਘੱਲ ਕੇ ਕਹਿਣ ਲੱਗੇ ਵੀ ਮਹਾਰਾਜ ਤੁਸੀਂ ਸਾਡੇ ਦਰਬਾਰ ਦੇ ਵਿੱਚ ਆਵੋ। ਉੱਥੇ ਉਹਨਾਂ ਨੂੰ ਪਤਾ ਲੱਗ ਗਿਆ ਵੀ ਭੀਮ ਚੰਦ ਦੇ ਨਾਲ ਇਹਨਾਂ ਦਾ ਰੌਲਾ ਪਿਆ ਹੋਇਆ ਵਾ, ਨਾ ਇਹਦਾ ਲੜਾਈ ਹੋਊਗੀ ਅਤੇ ਨਾਲੇ ਮਹਾਰਾਜ ਸਾਡੀ ਸੁਲ੍ਹਾ ਕਰਾ ਜਾਣਗੇ, ਸਾਡਾ ਵੀ ਇੱਧਰ ਫਤਿਹ ਸ਼ਾਹ ਰਾਜੇ ਨਾਲ ਅਕਾਊਂਟ ਚੱਲਦਾ, ਸਾਡਾ ਇੱਧਰ ਹੋ ਜਾਊਗਾ। ਜਦੋਂ ਹੁਕਮ ਕਰਿਆ ਅਤੇ ਮਾਤਾਵਾਂ ਪਹਿਲਾਂ ਖੁਸ਼ ਵੀ ਰਾਜਾ ਭੀਮ ਚੰਦ ਹੁਣ ਲੜੂਗਾ। ਮਾਤਾਵਾਂ ਕਹਿੰਦੀਆਂ ਸੀ ਵੀ ਛੇਤੀ ਇੱਥੋਂ ਚੱਲੀਏ ਅਤੇ ਚੱਲ ਆਪਣੇ ਲੜਾਈ ਟਲ ਜੂਗੀ। ਹੁਣ ਮਾਤਾਵਾਂ ਨੂੰ ਕੀ ਪਤਾ ਵਾ, ਇਹ ਤਾਂ ਕੁਦਰਤ ਖੇਡ ਰਚਾਉਂਦੀ ਸੀ ਵੀ ਮਹਾਰਾਜ ਦਾ ਜੰਗ ਕਰਨੀ ਸੀ, ਜ਼ੁਲਮ ਮੋੜਨਾ ਸੀ ਪਿੱਛੇ, ਜ਼ੁਲਮ ਨਾਲ ਟੱਕਰ ਸੀ ਅਤੇ ਜ਼ੁਲਮ ਰਾਜਾ ਕਰਦਾ ਸੀ। ਚਲੋ ਜੀ, ਸਤਿਗੁਰ ਕਹਿੰਦਾ ਕੋਈ ਗੱਲ ਨਹੀਂ ਜੇ ਪਰਿਵਾਰ ਖੁਸ਼ ਹੈ। ਨਾ ਸਤਿਗੁਰੂ ਜੀ ਉੱਥੇ ਪਾਉਂਟਾ ਸਾਹਿਬ ਜਾ ਕੇ ਕਵਿਤਾ ਲਿਖਣੀਆਂ ਸੀ, ਕਵੀਆਂ ਨੂੰ ਮਿਲਣਾ ਸੀ, ਪਤਾ ਨਹੀਂ ਕਿੰਨੇ ਕੁ ਉੱਧਰ ਰੋਜ਼ ਹਰਨ ਹੋਰ ਸਭ ਤਾਰਨੇ ਸੀ, ਕਿੰਨੇ ਜੀਵ ਜੰਤੂ ਤਾਰਨੇ ਸੀ। ਚਲੇ ਗਏ ਚਲੇ ਗਏ ਅਤੇ ਰਾਜੇ ਦੇ ਦਰਬਾਰ 'ਤੇ ਜਾ ਕੇ ਫਿਰ ਪਾਉਂਟਾ ਸਾਹਿਬ ਸਾਜਿਆ ਸਾਧ ਸੰਗਤ, ਜਿੱਥੇ ਅੱਜ ਜਗ੍ਹਾ ਜਾਓ ਨਾ, ਬੜੀ ਚੜ੍ਹਦੀ ਕਲਾ ਵਾਲੀ ਜਗ੍ਹਾ ਉਹ, ਬੜਾ ਪਾਉਂਟਾ ਸਾਹਿਬ ਹੀ ਹੈ, ਠੰਡੀ ਛਾਂ, ਜਮਨਾ ਨਾਲ ਦੀ ਵਗਦੀ, ਬੜਾ ਵਧੀਆ ਦਰੱਖਤਾਂ ਵਾਲਾ ਮਾਹੌਲ, ਉੱਠਣ ਨੂੰ ਜੀਅ ਨਹੀਂ ਕਰਦਾ ਉੱਥੋਂ, ਇਹੋ ਜਿਹੀ ਜਗ੍ਹਾ। ਉੱਥੇ ਸਤਿਗੁਰੂ ਜੀ ਪਹੁੰਚ ਗਏ। ਪਹੁੰਚ ਕੇ ਸਾਧ ਸੰਗਤ ਬੜੇ ਕਰਤੱਵ ਕਰੇ ਸਤਿਗੁਰੂ ਜੀ ਨੇ, ਬਹੁਤ ਕੰਮ ਕਰੇ ਉੱਥੇ। ਨਾ ਤਾਂ ਉੱਥੇ ਕਵਿਤਾਵਾਂ ਰਚੀਆਂ, ਨਾ ਜਿਹੜੇ ਆਹ ਆਪਣੇ ਗ੍ਰੰਥ ਸੀ ਇਹਨਾਂ ਦੇ ਅੜੱਥੇ ਕਰੇ। ਰਮਾਇਣ ਉੱਥੇ ਖੋਜੀ, ਮਹਾਂਭਾਰਤ ਉੱਥੇ ਖੋਜੀ, ਹੋਰ ਬਹੁਤ ਜਿਹੜੇ ਵੱਡੇ ਗ੍ਰੰਥ ਸੀ ਉਹ ਖੋਜੇ। ਖੋਜ ਕੇ ਫਿਰ ਚੌਪਈ ਹੋਰ ਪਾਠ, ਚੌਪਈ ਦਾ ਪਾਠ ਉੱਥੇ ਸਾਜਿਆ, ਸੁਖਮਨੀ ਸਾਹਿਬ ਦਾ ਉੱਥੇ ਸਾਜਿਆ। ਚਲੋ ਸੁਖਮਨੀ ਸਾਹਿਬ ਤਾਂ ਪੰਜਵੇਂ ਪਾਤਸ਼ਾਹ ਦੀ ਸੀ। ਸਾਧ ਸੰਗਤ ਹੋਰ ਬਹੁਤ ਬਾਣੀਆਂ ਤੇ ਅਤੇ ਕਵੀਆਂ ਨੂੰ ਉੱਥੇ ਮਿਲੇ, ਕਵਿਸ਼ਰਾਂ ਨੂੰ ਉੱਥੇ ਮਿਲੇ, ਢਾਡੀਆਂ ਨੂੰ ਉੱਥੇ ਮਿਲੇ। ਐਂ ਕਰਕੇ ਫਿਰ ਰਾਜੇ ਭੀਮ ਚੰਦ ਦੇ ਨਾਲ ਟੱਕਰ ਹੁੰਦੀ ਆ। ਉਹ ਹੁਣ ਆਪਾਂ ਸਾਧ ਸੰਗਤ ਕੱਲ੍ਹ ਨੂੰ ਸ਼ੁਰੂ ਕਰਾਂਗੇ ਇੱਥੋਂ। ਹੁਣ ਇੱਥੋਂ ਸਮਾਪਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।